ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰ ਖਾਲਸਾ ਸਾਧ ਸੰਗਤ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਜੀਵਨ ਦੀ ਕਥਾ ਵਿਚਾਰ ਆਪਾਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਆਇਆ ਹੋਇਆ ਸੰਸਾਰ ਤੇ ਸਫਲ ਹੋ ਜਾਵੇ। ਅੱਜ ਰਾਤ ਦਿਨ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਵਿੱਚ ਅਸੀਂ ਗਰਸੇ ਹੋਏ ਹਾਂ, ਇਹਨਾਂ ਤੋਂ ਕਿਵੇਂ ਨਾ ਕਿਵੇਂ ਕਿਵੇਂ ਨਾ ਕਿਵੇਂ ਸਾਨੂੰ ਮੁਕਤੀ ਮਿਲ ਜਾਵੇ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਚੁਰਾਸੀ ਲੱਖ ਜੂਨਾਂ ਆਪਾਂ ਸੁਣਦੇ ਆ, ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ ਪਿਆਰਿਓ ਮੁਕਤ ਹੋ ਜਾਈਏ, ਕਿਉਂਕਿ ਇਹ ਦੁੱਖ ਬਹੁਤ ਅਸਹਿ ਤੇ ਅਕਹਿ। ਸਾਰੇ ਦੁੱਖਾਂ ਤੋਂ ਦਾ ਜਿਹੜਾ ਸਰਦਾਰ ਦੁੱਖ ਆ ਨਾ, ਜਿਹੜਾ ਭਿਆਨਕ ਆ, ਉਹ ਹੈ ਜਨਮ ਤੇ ਮਰਨ ਦਾ। ਨਾ ਤਨ ਦਾ ਏਡਾ ਵੱਡਾ ਦੁੱਖ ਕੋਈ, ਨਾ ਮਨ ਦਾ ਏਡਾ ਵੱਡਾ ਕੋਈ ਦੁੱਖ, ਜਿੱਡਾ ਜਨਮ ਤੇ ਮਰਨ ਦਾ ਦੁੱਖ ਹੈ। ਇਸ ਵਾਸਤੇ ਯਤਨ ਕਰੀਏ ਆਪਾਂ ਜੀਵਨ ਤੇ ਭਾਵੇਂ ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਜੀਵਨ ਦੀ ਵਿਚਾਰ ਕਰ ਰਹੇ ਹਾਂ, ਪਰ ਇਸ ਵਿਚਾਰ ਵਿੱਚ ਪਿਆਰੋ ਬੇਅੰਤ ਰੱਬੀ ਗੁਣ ਹੈ, ਬੇਅੰਤ ਰੱਬੀ ਗੁਣ, ਲਫ਼ਜ਼ ਲਫ਼ਜ਼ ਤੇ ਗੁਣ, ਰੱਬੀ ਗੁਣ, ਸ਼ਬਦ ਸ਼ਬਦ ਵਿੱਚ ਰੱਬੀ ਗੁਣ, ਗੁਣਾਂ ਦਾ ਭੰਡਾਰ ਕਹਿ ਲਈਏ ਅਸੀਂ। ਸਤਿਗੁਰਾਂ ਜੀਵਨ ਗੁਣਾਂ ਦਾ ਭੰਡਾਰ ਆ। ਭੰਡਾਰ ਵਿੱਚ ਤਾਂ ਹੁਣ ਕੋਈ ਜਿੰਨਾ ਮਰਜ਼ੀ ਚੁੱਕ ਸਕਦਾ ਪਿਆਰੋ, ਭੰਡਾਰ ਵਿੱਚੋਂ ਤੇ ਜਿੰਨਾ ਕੋਈ ਮਰਜ਼ੀ ਚੁੱਕ ਸਕਦਾ ਨਾ। ਇਹ ਤਾਂ ਹੁੰਦਾ, ਇਹ ਗੱਲ ਵੱਖਰੀ ਆ ਕਿ ਭੰਡਾਰ ਵਿੱਚੋਂ ਜਿੰਨੀ ਕੁ ਲੋੜ ਹੁੰਦੀ ਉਹਨਾਂ ਅਗਲਾ ਚੁੱਕਦਾ ਹੈ। ਤੇ ਕਈ ਵਾਰਾਂ ਜ਼ਿਆਦਾ ਭੁੱਖ ਲੱਗੀ ਹੋਵੇ, ਮਨ ਨੂੰ ਜ਼ਿਆਦਾ ਭੁੱਖ ਲੱਗੀ ਹੋਵੇ, ਤੇ ਕਈ ਵਾਰ ਬੰਦਾ ਜ਼ਿਆਦਾ ਵੀ ਚੁੱਕ ਲੈਂਦਾ ਹੈ, ਭਾਵੇਂ ਚੁੱਕਿਆ ਨਾ ਜਾਵੇ, ਪਾ ਲੈਂਦਾ ਜ਼ਿਆਦਾ, ਝੋਲੀ ਜ਼ਿਆਦਾ ਭਰ ਦਿੰਦਾ, ਵੱਡੀ ਪੰਡ ਬੰਨ੍ਹ ਲੈਂਦਾ। ਪਰ ਬੰਨੂ ਤਾਂ ਉਹੀ ਨਾ ਜਿਹਦੇ ਅੰਦਰ ਕੋਈ ਮਾੜਾ ਮੋਟਾ ਉਸ ਮਾਲਕ ਦੀ ਖਿੱਚ ਹੋਊਗੀ, ਜਿਹੜਾ ਮਾੜਾ ਜਿਹਨੂੰ ਕੁਝ ਗਿਆਨ ਦੀ ਭੁੱਖ ਲੱਗੀ ਹੋਊਗੀ, ਜਿਹਨੂੰ ਇਹ ਥੋੜਾ ਫਿਕਰ ਪਿਆ ਹੋਊਗਾ ਵੀ ਮੈਂ ਜਮਾਂ ਦੀ ਮਾਰ ਤੋਂ ਬਚਣਾ ਹੈ, ਜਿਹਨੂੰ ਇਹ ਪਤਾ ਲੱਗਾ ਹੋਊਗਾ, ਸਮਝ ਆਈ ਹੋਊਗੀ ਵੀ ਮੈਂ ਬਹੁਤ ਜਨਮਾਂ ਤੋਂ ਵਿਛੜ ਕੇ, ਬਹੁਤ ਜਨਮਾਂ ਤੋਂ ਉਹਦੇ ਨਾਲੋਂ ਭੁੱਲ ਕੇ ਤੇ ਦੁੱਖ ਪਾ ਰਿਹਾ ਹਾਂ। ਇੱਕ ਗੱਲ ਕਵਾਂ ਪਿਆਰਿਓ, ਵਿਛੜਨਾ ਤੇ ਭੁੱਲ ਜਾਣੇ ਵਿੱਚ ਫਰਕ ਬਹੁਤ ਜ਼ਿਆਦਾ ਹੈ। ਵਿਛੜਨ ਵਿੱਚ ਤੇ ਭੁੱਲ ਜਾਣ ਵਿੱਚ ਬਹੁਤ ਜ਼ਿਆਦਾ ਫਰਕ ਹੈ। ਨਾ ਤਾਂ ਪਰਮੇਸ਼ਰ ਸਾਨੂੰ ਵਿਸਰ ਸਕਦਾ ਹੈ, ਸਾਡੇ ਤੋਂ ਵਿਛੜ ਸਕਦਾ ਹੈ, ਤੇ ਨਾ ਹੀ ਅਸੀਂ ਉਸ ਮਾਲਕ ਤੋਂ ਵਿਛੜ ਸਕਦੇ ਹਾਂ। ਵਿਛੜ ਨਹੀਂ ਸਕਦੇ। ਨਾਲ ਹੁੰਦਿਆਂ ਹੋਇਆਂ ਕਈ ਵਾਰ ਬੰਦਾ ਭੁੱਲ ਜਾਂਦਾ ਹੈ। ਕਈ ਵਾਰ ਕੋਈ ਚੀਜ਼ ਲੱਭਦੇ ਹੋਈਏ, ਚੀਜ਼ ਭਾਵੇਂ ਸਾਡੇ ਕੋਲ ਪਈ ਹੋਵੇ, ਪਰ ਉਹ ਯਾਦਾਸ਼ਤ ਤੋਂ ਨਿਕਲ ਗਈ ਬਾਹਰ, ਭੁੱਲ ਗਏ। ਭੁੱਲੀ ਭੁੱਲੇ ਹੋਏ ਚੀਜ਼ ਮਿਲ ਜਾਵੇ ਤੇ ਪਿਆਰੋ ਮਨ ਕਿੰਨਾ ਖੁਸ਼ ਹੁੰਦਾ ਫਿਰ।
ਹੁਣ ਇਹ ਜੀਵ ਜਿਹੜਾ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਵਾਹਿਗੁਰੂ ਨੂੰ ਭੁੱਲ ਗਿਆ, ਤੇ ਜਿਸ ਦਿਨ ਇਹ ਭੁੱਲੇ ਹੋਏ ਤੇ ਉਹਨੂੰ ਯਾਦ ਆ ਗਈ, ਉਹਦੇ ਨਾਲ ਮੇਲ ਹੋ ਗਿਆ, ਉਹਦੇ ਸੰਪਰਕ ਵਿੱਚ ਚਲੇ ਗਿਆ, ਤੇ ਫਿਰ ਕਿੰਨੀ ਖੁਸ਼ੀ ਹੋਊਗੀ, ਖੁਸ਼ੀ ਹੋ ਗਈ। ਸੰਸਾਰ ਦੀਆਂ ਪਿਆਰੋ ਜਿੰਨੀਆਂ ਵੀ ਖੁਸ਼ੀਆਂ ਨੇ ਉਹਨਾਂ ਦੇ ਪਿੱਛੇ ਦੁੱਖ ਆ। ਯਾਦ ਰੱਖਣ ਵਾਲੀ ਗੱਲ ਆ, ਸੰਸਾਰ ਦੀਆਂ ਜਿੰਨੀਆਂ ਵੀ ਖੁਸ਼ੀਆਂ, ਜਿੰਨੀਆਂ ਵੀ, ਤੇ ਕਦੀ ਨਹੀਂ, ਜਿੰਨੀਆਂ ਵੀ ਖੁਸ਼ੀਆਂ, ਸਭ ਦੇ ਪਿੱਛੇ ਦੁੱਖ ਲੁਕਿਆ ਹੋਇਆ। ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਅੱਜ। ਕੋਈ ਇਹੋ ਜਿਹੀ ਖੁਸ਼ੀ ਸੰਸਾਰ ਦੀ ਨਹੀਂ ਜਿਹਦੇ ਪਿੱਛੇ ਦੁੱਖ ਨਾ ਲੁਕਿਆ ਹੋਵੇ। ਉਹ ਕਹਿੰਦਾ ਮੈਂ ਵੀ ਨਾਲ ਹੀ ਹਾਂ। ਬਾਕੀ ਇੱਥੋਂ ਤੱਕ ਵੰਗਾਰਦਾ ਵੀ ਆ, ਦੁੱਖ ਵੰਗਾਰਦਾ ਵੀ ਆ, ਵੀ ਖੁਸ਼ੀਆਂ ਲੈ ਕੇ ਕੀ ਚੌੜਾ ਹੋਇਆ ਫਿਰਦਾ ਏ, ਕਿਉਂ ਕਰ ਰਿਹਾ ਫਿਰਦਾ, ਮੈਂ ਵੀ ਨਾਲ ਹੀ ਆ। ਇਹ ਆਕੜ ਥੋੜੇ ਦਿਨਾਂ ਦੀ ਆ ਤੇਰੀ ਸੁੱਖ ਵਾਲੀ, ਮੈਂ ਵੀ ਨਾਲ ਹੀ ਖੜਾ ਨੇ, ਮੈਂ ਵੀ ਆਪਣੀ ਡਿਊਟੀ ਨਿਭਾਉਣੀ ਆ। ਤੇ ਫਿਰ ਜਦੋਂ ਉਹ ਆਉਂਦਾ ਏ, ਕਿੱਥੇ ਤੇ ਹੱਸਦਾ ਸੀ, ਚੌੜਾ ਹੁੰਦਾ ਸੀ ਇਨਸਾਨ, ਮੈਂ ਮੈਂ ਕਰਦਾ ਸੀ, ਆ ਵੀ ਮੇਰੀ, ਆ ਵੀ ਮੇਰੀ, ਆ ਵੀ ਮੇਰੀ। ਤੇ ਜਿਹੜਾ ਮੇਰੀ ਮੇਰੀ ਕਰਦਾ ਸੀ, ਕਰਕੇ ਖੁਸ਼ ਹੁੰਦਾ ਸੀ, ਹੁਣ ਥੋੜੇ ਚਿਰ ਬਾਅਦ ਜਦੋਂ ਦੁੱਖ ਦੀ ਵਾਰੀ ਆ ਗਈ, ਹੁਣ ਰੋਣਾ ਸ਼ੁਰੂ ਕਰ ਦਿੱਤਾ, ਹੁਣ ਰੋਣਾ ਸ਼ੁਰੂ ਕਰ ਦਿੱਤਾ। ਮੈਂ ਥੋੜੀ ਜਿਹੀ ਵਿਚਾਰ ਦੇਵਾਂ, ਇਹ ਬਖਸ਼ ਕੀਤੀ ਸਾਡੇ ਤੇ ਭਗਤ ਰਵਿਦਾਸ ਜੀ ਨੇ। ਖੈਰ ਭਾਵੇਂ ਇਹ ਦੁੱਖ ਦੀ ਗੱਲ ਨਹੀਂ, ਪਰ ਦੁੱਖ ਬਣ ਜਾਂਦਾ ਹੈ। ਦੁੱਖ ਦੀ ਗੱਲ ਨਹੀਂ, ਪਰ ਦੁੱਖ ਬਣ ਜਾਂਦਾ ਹੈ। ਉਹ ਕਹਿੰਦੇ ਜਬ ਪਾਵੇ ਤਬ ਗਰਬ ਕਰਤਾ ਹੈ, ਜਬ ਕਿਛ ਪਾਵੇ ਤਬ ਗਰਬ ਕਰਤਾ ਹੈ। ਖੁਸ਼ ਹੁੰਦਾ ਜਦੋਂ ਕੁਛ ਮਿਲਦਾ ਹੈ, ਬਹੁਤ ਪ੍ਰਸੰਨ ਹੁੰਦਾ ਹੈ, ਖੁਸ਼ੀ 'ਚ ਹੁੰਦਾ ਹੈ, ਫੁੱਲ ਫੁੱਲ ਕੇ ਗੱਲਾਂ ਕਰਦਾ ਹੈ। ਪਰ ਜਦੋਂ ਕੁਝ ਥੋੜਾ ਜਿਹਾ ਕੋਲੋਂ ਥੋੜਾ ਜਿਹਾ ਚਲੇ ਜਾਵੇ ਤੇ ਫਿਰ ਰੋਂਦਾ ਹੈ, ਰੋਂਦਾ, ਫਿਰ ਰੋਂਦਾ ਹੈ। ਹੁਣ ਫਿਰ ਕੋਲੋਂ ਕੁਝ ਚੀਜ਼ ਚਲੇ ਗਈ, ਉਹਦਾ ਕੀ ਦੁੱਖ ਸੀਗਾ? ਕੋਈ ਤਨ ਨੂੰ ਦੁੱਖ ਨਹੀਂ, ਕੋਈ ਹੈ ਤਾਂ ਤਨ ਨੂੰ ਪੀੜ ਹੋਈ ਕੋਈ ਉਹਦੀ?
ਤਨ ਨੂੰ ਕੋਈ ਚੋਟ ਵੱਜੀ, ਕੋਈ ਸੱਟ ਲੱਗੀ? ਨਾ ਕੋਈ ਚੋਟ ਲੱਗੀ, ਨਾ ਕੋਈ ਸੱਟ ਲੱਗੀ, ਦੁਖੀ ਕਿਉਂ ਹੋਇਆ? ਦੁਖੀ ਤੇ ਹੋਣਾ ਨਹੀਂ ਚਾਹੀਦਾ। ਦੁੱਖ ਤਾਂ ਹੁੰਦਾ ਸਿਰਫ ਤਨ ਦਾ ਤੇ ਮਨ ਦਾ। ਨਾ ਉਹਨੇ ਦੁੱਖ ਤਨ ਦਾ ਹੈ, ਨਾ ਇਹ ਦੁੱਖ ਮਨ ਦਾ ਹੈ। ਉਹ ਤਾਂ ਸਿਰਫ ਹੱਥੋਂ ਨਿਕਲ ਗਈ, ਉਹ ਚੀਜ਼ ਹੱਥੋਂ ਨਿਕਲ ਗਈ, ਬਸ ਉਹਦੇ ਨਾਲ ਦੁਖੀ ਹੋ ਗਿਆ। ਦੁੱਖ ਹੈ ਨਹੀਂ ਸੀ ਪਰ ਦੁਖੀ ਹੋ ਗਿਆ। ਪ੍ਰਾਪਤ ਕਿੱਥੋਂ ਕੀਤਾ ਸੀ? ਮਿਲਿਆ ਕਿੱਥੋਂ ਸੀ? ਇੱਥੋਂ ਹੀ। ਸਾਨੂੰ ਕੋਈ ਚੀਜ਼ ਮਿਲਦੀ ਜੀਵਨ ਦੀ ਪਿਆਰਿਓ, ਮਿਲਦੀ ਤੇ ਇੱਥੋਂ ਹੀ ਆ ਨਾ। ਇੱਥੇ ਦੇਣ ਵਾਲਾ ਕੌਣ ਹੈ? ਇੱਥੇ ਦੇਣ ਵਾਲਾ ਕੌਣ ਹੈ? ਇਹ ਜੱਗ ਹੈ ਸੱਚੇ ਕੀ ਕੋਠੜੀ, ਵਿੱਚ ਸੱਚੇ ਕਾ ਵਾਸ। ਇਹ ਉਹਦਾ ਘਰ ਆ।